ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜਿਹੜੇ ਵੀਰ ਵੀ ਆਪਣੇ ਚੈਨਲ ਦੇ ਨਾਲ ਜੁੜੇ ਆ, ਦਿਲੋਂ ਧੰਨਵਾਦ ਹੈ ਉਹਨਾਂ ਦਾ। ਤੇ ਆਪਾਂ ਪਹੁੰਚੇ ਅੱਜ ਵੀਰ ਬਗੀਚੇ ਦੇ ਕੋਲ ਤੇ ਵੀਰ ਨੇ ਬਹੁਤ ਹੀ ਜ਼ਿਆਦਾ ਚੰਗੇ ਢੰਗ ਤਰੀਕੇ ਦੇ ਨਾਲ ਸਬਜ਼ੀ ਦਾ ਵੇ ਲਾਇਆ ਖੇਤ। ਤੇ ਬਿਲਕੁਲ ਕੋਈ ਇਹ 'ਚ ਰੇਹ ਨਹੀਂ, ਕੋਈ ਸਪਰੇਅ ਨਹੀਂ, ਬਿਨਾਂ ਰੇਹ ਸਪਰੇਅ ਤੋਂ ਸਾਰੀ ਸਬਜ਼ੀ ਤਿਆਰ ਕੀਤੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਦੇ ਕੋਲੋਂ ਆਪਾਂ ਲੈਨੇ ਆ। ਤੇ ਆਜੋ ਕਰੀਏ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦਾ। ਸਿਹਤਾਂ
ਕਾਇਮ ਆ ਸਿਹਤਾਂ ਜਿੰਨੀਆਂ ਕੁ ਹੈਗੀਆਂ।
ਚਲੋ ਵਧੀਆ, ਸਿਹਤਾਂ ਤੁਹਾਡੀਆਂ ਸਾਡੇ ਨਾਲੋਂ ਵਧੀਆ ਜੀ।
ਹਾਂਜੀ, ਨਹੀਂ ਠੀਕ ਆ, ਚਲੋ ਬਿਲਕੁਲ ਜਿੱਦਾਂ ਦਾ ਵੀ ਹਨਾ।
ਹਾਂਜੀ,
ਹਾਂਜੀ ਹਾਂਜੀ,
ਹਾਂਜੀ, ਫਿੱਟ ਆ ਕੇ ਪੂਰਾ।
ਸਾਡੇ ਨਾਲ ਫਿੱਟ ਜੇ ਭਾਜੀ।
ਤੇ ਦੱਸਿਓ ਹਾਂ ਬਾਈ ਆ ਫਿਰ ਆਪਾਂ
ਆ ਵੇਖੋ ਤੁਹਾਡਾ ਜੱਗੇ ਭਾਈ ਸਰੀਰ ਬਹੁਤ ਫਿੱਟ ਆ।
ਇਹ ਸੈੱਟ ਹੈਗਾ ਸੀ, ਹੁਣ ਥੋੜਾ ਜਿਹਾ ਡਾਊਨ ਹੋ ਗਿਆ ਗਰਮੀ ਕਰਕੇ।
ਹਾਂਜੀ, ਨਹੀਂ ਚਲੋ ਡੋਲੇ ਨਹੀਂ ਏਡੇ ਤੁਹਾਡੇ ਸੈੱਟ, ਢਿੱਡ ਢੁੱਡ ਤੁਹਾਡਾ ਬਹੁਤ ਸੈੱਟ ਹੈ।
ਹਾਂ, ਤੇ ਉਹਦੇ ਕਰਕੇ ਗਰਮੀ ਗੁਰਮੀ ਕਰਕੇ ਵੀ ਇੱਕ ਤੁਹਾਨੂੰ ਪਤਾ ਫਰਕ ਪੈ ਜਾਂਦਾ।
ਹੱਸਦੇ ਰਹੀਦਾ, ਭਰਾ ਆ ਆਪਣਾ,
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਨੂੰ ਮਾਣ ਤੁਹਾਡੇ ਤੇ।
ਹਾਂਜੀ ਹਾਂਜੀ।
ਹੱਸੀਦਾ ਹੈ। ਹਾਂਜੀ ਹਾਂਜੀ, ਆਪਾਂ ਇਸ ਤਰ੍ਹਾਂ ਬੈਠੇ ਬੈਠੇ ਡਏ ਹਾਂ, ਤੁਸੀਂ ਕਹਿੰਦੇ ਵੀ ਇਹ ਸਬਜ਼ੀ ਬਾਰੇ ਕਿੱਦਾਂ, ਤੇ ਤੁਸੀਂ ਕਿਹਾ ਵੀ ਚਲ ਵੀਡੀਓ ਨਾਲੇ ਬਣਾ ਕੇ ਨਾਲੇ ਜਾਣਕਾਰੀ ਦਿੰਨੇ ਆ।
ਤੇ ਕਰੀਏ ਫਿਰ ਸ਼ੁਰੂਆਤ ਆਪਾਂ। ਅੱਛਾ ਜੀ, ਜਾਣਕਾਰੀ ਜਾਣਕਾਰੀ।
ਹਾਂਜੀ ਹਾਂਜੀ
ਤੇ ਜਿਹੜੀ ਆਪਾਂ ਇੱਕ ਸਪਰੇਅ ਵਾਲੀ ਖਾਂਦੇ ਸਬਜ਼ੀ, ਉਹ ਮਾੜੀ ਆ ਨਾ ਆਪਣੇ ਵਾਸਤੇ।
ਭਾਜੀ, ਹਾਂ ਬਿਲਕੁਲ। ਬਾਕੀ ਆਪਾਂ ਦੱਸਾਂਗੇ ਵੀ ਕਿੱਦਾਂ ਆਪਾਂ ਤਿਆਰ ਕੀਤੀ ਆ।
ਅੱਛਾ ਜੀ, ਤੇ ਇੱਧਰਲੀ ਸਾਈਡ ਤੋਂ ਕਰੀਏ ਸ਼ੁਰੂਆਤ।
ਹਾਂਜੀ, ਇੱਧਰਲੀ ਤੋਂ ਕਰ ਲਓ।
ਲੋ ਬਾਈ, ਆਹ ਟਮਾਟਰ ਕਰੋ ਚੈੱਕ, ਐਨ ਬੂਟਾ ਜਿਹੜਾ ਪੂਰਾ ਭਰਿਆ ਪਿਆ ਵਾ।
ਆ ਜੇ ਵੀਰ ਜੀ ਟਮਾਟਰ ਜੀ, ਆ ਵੇਖੋ।
ਇਹ ਬਈ ਹੁੰਦਾ ਕੋਈ ਬੀ ਬਾ ਦਾ, ਕੋਈ ਬੀ ਬਾ ਕੋਈ ਕਿਹੜੀ ਵੈਰਾਈਟੀ ਦਾ?
ਹਾਂਜੀ, ਇਹ ਬੀ ਅਸੀਂ ਆਪ ਹੀ ਹਾਈਬ੍ਰਿਡ ਦੇ ਤਿਆਰ ਕਰਕੇ ਨਾ ਘਰੇ ਹੀ ਤਿਆਰ ਕਰਦੇ ਹਾਂ ਅਸੀਂ।
ਅੱਛਾ, ਘਰੇ ਹੀ। ਠੀਕ ਹੈ, ਠੀਕ ਹੈ।
ਹਾਂਜੀ, ਇਹ ਮੰਨ ਲਓ ਅਸੀਂ ਆਪਣੇ ਘਰੇ ਹੀ ਮੰਨ ਲਓ ਜਦੋਂ ਟਮਾਟਰ ਸਾਰੇ ਵਿਖਾਉਂਦੇ ਹਾਂ।
ਅੱਛਾ ਜੀ, ਤੇ ਗੱਲ ਜਦੋਂ ਦਾ ਪੁਆਇੰਟ ਤੇ ਆ ਗਏ।
ਚਲੋ।
ਤੇ ਬਾਈ ਫਿਰ ਇਹਨਾਂ ਨੂੰ ਕਿਹੜੀ ਮਤਲਬ ਕਿਹੜੀ ਕਿਹੜੀ ਖੁਰਾਕ ਪਾਉਂਦੇ ਜੇ ਇਹਨਾਂ ਨੂੰ?
ਖੁਰਾਕ ਤੇ ਭਾਜੀ ਇਦਾਂ ਹੀ ਆ ਵੀ ਆਪਾਂ ਇੱਕ ਦੇਸੀ ਰੂੜੀ ਪਾਈ ਦੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਸਪੈਸ਼ਲ ਦੇਸੀ ਰੂੜੀ ਇਹਦੇ ਵਾਸਤੇ ਤੇ ਨਾਲ ਸਵਾਹ।
ਅੱਛਾ ਜੀ, ਤੇ ਮੰਨ ਲਓ ਜੇ ਕੋਈ ਸੁੰਡੀ ਵਗੈਰਾ ਪੈ ਜੇ ਤੇ ਉਹ ਕਿੱਦਾਂ ਕਵਰ ਕਰਦੇ ਜੇ?
ਬਿਲਕੁਲ ਭਾਜੀ, ਉਹ ਵੀ ਆਪਣੇ ਕੋਲ ਦੇਸੀ ਨੁਕਤਾ ਜੇ, ਠੀਕ ਹੈ ਨਾ।
ਅੱਛਾ ਜੀ, ਠੀਕ ਹੈ, ਠੀਕ।
ਆਪਾਂ ਸਿਰਫ ਲੂਣ ਦੀ ਸਪਰੇਅ ਕਰਦੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਸਿਰਫ ਲੂਣ ਦੀ ਸਪਰੇਅ ਕਰਨੀ ਆ।
ਤੇ ਇਹੋ ਚੀਜ਼ਾਂ ਆਪਾਂ ਤਾਂ ਹੀ ਇਸ ਟੌਪਿਕ ਤੇ ਲੱਗੇ ਆ ਬਣਾਉਣ ਵੀ ਜਿਹੜੇ ਵੀਰ ਭਰਾ ਸਬਜ਼ੀਆਂ ਦਾ ਕੰਮ ਕਰਦੇ ਖੇਤਾਂ ਦਾ ਹਨਾ, ਵੀ ਇਦਾਂ ਦੀਆਂ ਸਪਰੇਆਂ ਕਰਿਆ ਕਰਨ ਹਨਾ।
ਹਾਂਜੀ ਹਾਂਜੀ ਭਾਜੀ, ਹਾਂਜੀ ਬਿਲਕੁਲ ਬਿਲਕੁਲ ਭਾਜੀ।
ਤੇ ਨਾ ਆਪਾਂ ਜਿਹੜੀ ਦੂਜਾ ਜਿਸ ਤਰ੍ਹਾਂ ਯੂਰੀਆ ਹੋ ਗਈ, ਕੋਈ ਹੋਰ ਸਪਰੇਵਾਂ, ਉਹ ਨਿਰਾ ਜ਼ਹਿਰ ਹੈ ਨਾ।
ਨਾ ਨਾ ਭਾਜੀ, ਕੋਈ ਖਾਦ ਨਹੀਂ ਪਾਉਣੀ। ਹਾਂ, ਨਾ ਨਾ, ਬਿਲਕੁਲ ਕੋਈ ਖਾਦ ਨਹੀਂ ਪਾਉਣੀ। ਮੰਨ ਲਓ ਜੇ ਪਹਿਲੀ ਗੱਲ ਆ ਵੀ ਜਦੋਂ ਆਪਾਂ ਰੂੜੀ ਦੀ ਮੰਨ ਲਾ ਪਾ ਕੇ ਫਸਲ ਤਿਆਰ ਕਰਾਂਗੇ ਨਾ, ਫਿਰ ਇਹਨੂੰ ਬਹੁਤ ਘੱਟ ਮੰਨ ਲਓ ਕੋਈ ਬਿਮਾਰੀ ਵੀ ਸੁੰਡੀ ਕੋਈ ਵੀ ਮੰਨ ਲਓ।
ਹਾਂਜੀ, ਸੁੰਡੀ ਦਾ ਬਿਮਾਰੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਕਈ ਵੀਰ ਕਹਿ ਦਿੰਦੇ ਗੋਹੇ ਤੋਂ ਸਿਉਂਕ ਪੈਂਦੀ ਆ, ਵੇਖ ਲਓ ਕੋਈ ਗੱਲਬਾਤ ਨਹੀਂ, ਕਿੱਡੀ ਵਧੀਆ ਸਬਜ਼ੀ ਆ।
ਤੇ ਕਿਤੇ ਵੀ ਕੋਈ ਬੂਟੇ ਨੂੰ ਕੋਈ ਨੁਕਸ ਨਹੀਂ ਹੈਗਾ, ਕੁਝ ਟਾਈਮ ਨਹੀਂ ਹੋਇਆ ਤੇ ਦਿਨਾਂ ਦੇ ਵਿੱਚ ਹੀ ਤਿਆਰ ਹੋ ਗਈ ਯਾਰ।
ਇਹ ਤੁਹਾਡੇ ਹੁੰਦੇ ਹੀ ਆਪਾਂ ਲਾਈ, ਜੇ ਕਿੰਨਾ ਕੁ ਟਾਈਮ ਹੋਇਆ ਜੀ। ਹਾਂਜੀ, ਆ ਵੇਖੋ ਭਾਜੀ ਟਮਾਟਰਾਂ ਦੇ ਬੂਟੇ ਵੇਖੋ, ਬਿਲਕੁਲ ਆ ਵੇਖੋ ਪੂਰੇ ਭਰੇ ਪਏ ਆ ਟਮਾਟਰਾਂ ਦੇ ਬੂਟੇ, ਹਜੇ ਸ਼ੁਰੂਆਤ ਹੀ ਆ ਇਹਨਾਂ ਦੀ।
ਬੂਟਾ ਜਿਹੜਾ ਐਨ ਭਰਿਆ ਪਿਆ ਵਾ। ਠੀਕ ਹੈ, ਠੀਕ ਹੈ। ਅੱਛਾ ਜੀ, ਤੇ ਕਿਹੜੀ ਕਿਹੜੀ ਆਪਾਂ ਇੱਥੇ ਲਾਈ ਆ ਸਬਜ਼ੀ?
ਚਰਨਜੀਤ ਭਾਜੀ ਆ ਵੇਖੋ, ਸਬਜ਼ੀਆਂ ਸਾਰੀਆਂ ਵਿਖਾਉਂਦੇ ਆਪਾਂ ਸਾਰੀਆਂ।
ਅੱਛਾ ਜੀ,
ਆ ਭਿੰਡੀਆਂ ਅੱਜ ਤੋੜਦੀਆਂ, 4 ਕਿਲੋ ਤੋੜੀਆਂ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਫਿਰ ਇਹ ਮਤਲਬ ਕੋਈ ਸੇਲ ਸੂਲ ਵੀ ਕਰਦੇ ਕਿ ਜਾਂ ਆਪਣੇ ਖਾਣ ਵਾਲੇ?
ਹਾਂਜੀ, ਨਹੀਂ ਨਹੀਂ ਭਾਜੀ, ਇਹ ਜੱਗੇ ਭਾਜੀ ਕੋਈ ਸੇਲ ਨਹੀਂ, ਜਿੱਦਾਂ ਤੁਸੀਂ ਸਾਡੇ ਭਰਾ ਜੇ, ਨਾਲ ਤੁਹਾਨੂੰ ਪਤਾ ਆਪਣਾ ਪਸ਼ੂਆਂ ਦਾ ਵਪਾਰ ਆ।
ਅੱਛਾ, ਹਾਂਜੀ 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 ਹਾਂਜੀ,
ਇਸ ਤਰ੍ਹਾਂ ਜਿਹੜਾ ਭੈਣ ਭਰਾ ਆਪਣੇ ਕੋਲ ਆਉਂਦਾ ਪਿਆਰ ਨਾਲ, ਤੇ ਜੇ ਵੱਧ ਹੋਵੇ ਤੇ ਭੈਣ ਭਰਾ ਨੂੰ ਕਿਲੋ, ਅੱਧਾ ਕਿਲੋ, 2 ਕਿਲੋ ਜਿਸ ਤਰ੍ਹਾਂ ਵੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਚਲੋ ਹੋਰ ਵੀ ਕੋਈ ਲੋੜਵੰਦ ਆਉਂਦਾ ਹੋਊਗਾ ਤਾਂ ਲੈ ਜਾਂਦਾ ਹੋਊਗਾ ਨਾ।
ਤੇ ਆ ਵੇਖੋ ਭਿੰਡੀਆਂ ਭਾਜੀ, ਇਹ ਭਿੰਡੀਆਂ ਹਾਈਬ੍ਰਿਡ ਹੀ ਭਿੰਡੀਆਂ ਐ ਜਿਹੜੀ ਚਰਨਜੀਤ ਭਾਜੀ ਹੁਣ ਤਾਂ ਮੈਂ ਤੋੜ ਲਈਆਂ ਇਹ।
ਅੱਛਾ ਜੀ,
ਐ ਜਿਹੜੀ ਜੱਗੇ ਭਾਜੀ ਭਿੰਡੀ ਲੱਗਦੀ ਇਹਨੂੰ, ਹਾਈਬ੍ਰਿਡ ਆ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਤੇ ਹਾਂਜੀ ਹਾਂਜੀ,
ਤੇ ਪਰਲੀ ਸਾਈਡ ਤੇ ਉਧਰ ਫਿਰ ਕਰੇਲੇ।
ਤੇ ਆਹ ਫਿਰ ਬੈੱਡ ਬੁੱਡ ਦਾ ਕਿਵੇਂ ਆ ਇੱਥੇ ਫਿਰ?
ਇਹ ਆ ਵੀ ਭਾਜੀ ਦੇਸੀ ਸਾਰਾ ਕੰਮ ਤੁਹਾਨੂੰ ਦੱਸਣ ਡਿਆ ਕੀਤਾ ਏ।
ਅੱਛਾ ਜੀ।
ਇਹ ਵੇਖੋ, ਇਹ ਬੈੱਡ ਤਿਆਰ ਕੀਤਾ ਆਪਣੇ ਬਹਿਣ ਖਲੋਣ ਲਈ, ਕੋਈ ਕੁੱਤਾ ਨਾ ਵੜੇ ਵਿੱਚ, ਕੋਈ ਮੰਨ ਲਓ ਹਨਾ ਕੋਈ ਭੰਨੇ ਨਾ।
ਇਹ ਕੁੱਤਾ ਨਾ ਬੜੇ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸਪੈਸ਼ਲ ਮੰਨ ਲਓ ਆਪ ਤਿਆਰ ਕੀਤਾ ਏ।
ਅੱਛਾ,
ਛਾਂ ਵਧੀਆ ਇੱਥੇ ਗਿਆ।
ਹਾਂ, ਛਾਂ ਵੇਖੋ ਭਾਜੀ।
ਚੰਗੀ ਆ ਤੇ।
ਹਾਂ, ਇਹ ਤਰੇਕਾਂ ਵੀ ਆਪ ਹੀ ਤਿਆਰ ਮੈਂ ਕੀਤੀਆਂ ਜੇ।
ਠੀਕ ਹੈ, ਠੀਕ ਹੈ ਜੀ।
ਇਹ ਦੇਸੀ ਘਰਧੋਨਿਆਂ ਤੋਂ।
ਅੱਛਾ ਜੀ।
ਹੋਰ ਵੀ ਤਿਆਰ ਕਰਨ ਦੇ ਬਕੇਨਾ ਵੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਕੋਈ ਵੀਰ ਨੂੰ ਲੋੜ ਹੋਊਗਾ ਫੱਗਣ ਦੇ ਮਹੀਨੇ ਸਾਡੇ ਕੋਲ ਲੈ ਸਕਦਾ।
ਲਓ ਬਾਈ ਜੀ, ਜੁਗਾੜ ਬਾਈ ਨੇ ਬਹੁਤ ਹੀ ਚੰਗਾ ਬਣਾਇਆ ਵਾ।
ਤੇ ਇਹ ਚੱਪਣ ਕੱਦੂ ਭਾਜੀ, ਇਹਨਾਂ ਤੋਂ ਅੱਜ ਤਿੰਨ ਤਿੰਨ, ਇੱਕ ਬੂਟੇ ਤੋਂ ਤਿੰਨ ਤਿੰਨ ਚਾਰ ਚਾਰ ਲੱਥੇ ਆ ਚੱਪਣ ਕੱਦੂ।
ਤੇ ਅੱਛਾ ਜੀ।
ਉਹ ਵੀ ਲਾ ਕੇ ਮੁੰਡਾ ਆਪਣੇ ਨਾਲ ਰਣਜੀਤ ਆ, ਉਹਨੂੰ ਦੇਤੇ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਆਹ ਆ ਗਈ ਸ਼ਿਮਲਾ ਮਿਰਚ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸ਼ਿਮਲਾ ਮਿਰਚ ਤੇ ਕਈ ਵੀਰ ਭਰਾ ਕਹਿੰਦੇ ਆ ਕਿ ਬੂਟੇ ਲਾਈ ਦੇ ਲੱਗਦਾ ਕੁਝ ਨਹੀਂ ਆ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ ਨਹੀਂ, ਆਪਾਂ ਤਿਆਰ ਕੀਤੀ ਆਪ ਹੀ।
ਤੇ ਆ ਫੁੱਲ ਵੀ ਵੇਖੋ ਪਏ ਆ ਸ਼ਿਮਲਾ ਮਿਰਚ ਦੇ।
ਹਾਂਜੀ, ਫੁੱਲ ਵੀ ਪਏ, ਆਪ ਤਿਆਰ ਕੀਤਾ ਸਾਰਾ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਇਹਦੇ ਨਾਲ ਕੋਈ ਬਿਮਾਰੀ ਨਹੀਂ ਤੇ ਕੋਈ ਦੁੱਖ ਨਹੀਂ ਤੇ ਬਿਲਕੁਲ ਜੈਨੂਅਨ ਤਰੀਕੇ ਦੇ ਨਾਲ।
ਹਾਂਜੀ, ਤੇ ਬਾਕੀ ਹਾਂਜੀ ਆਜੋ, ਆਹ ਵਿਖਾਉਂਦੇ ਆ। ਆਹ ਕਰੇਲੇ ਆ ਭਾਜੀ।
ਅੱਛਾ ਜੀ।
ਹਾਂਜੀ, ਆਹ ਵੇਖੋ ਕਰੇਲੇ, ਆਹ ਵੇਖੋ ਭਾਜੀ।
ਲੱਗਣ ਦੇ ਨਾ। ਲਓ ਬਾਈ ਜੀ, ਕਰੇਲੇ ਵੀ ਲੱਗਣ ਦੇ ਜੇ। ਤੇ ਸਬਜ਼ੀਆਂ ਬਾਈ ਨੇ ਘਰ ਦੀਆਂ ਹੀ ਤਿਆਰ ਕੀਤੀਆਂ ਸਾਰੀਆਂ।
ਬਹੁਤ। ਹਾਂਜੀ, ਤੇ ਹਾਂਜੀ, ਆਹ ਦੂਜੀ ਮਿਰਚ ਆ, ਕੁਛ ਭੁੰਡੀ।
ਅੱਛਾ ਜੀ। ਜਿਹਨੂੰ ਉਹ ਨਿੱਕੀ ਨਿੱਕੀ ਜਿਹੜੀ ਹੁੰਦੀ ਉਹ ਜੀ।
ਹਾਂਜੀ, ਆਹ ਵੀ ਭੁੰਡੀ ਮਿਰਚ। ਹਾਂਜੀ, ਆਹ ਖੀਰਾ ਜੇ, ਇਹ ਖੀਰਾ ਵੀ ਤਿਆਰ।
ਅੱਛਾ ਜੀ। ਲੈ ਬਾਈ ਆ ਖੀਰਾ ਤੇ ਇਹਨੂੰ ਵੀ ਫੁੱਲ ਫਲ ਪਏ ਆ ਵੇਖੋ।
ਹਾਂਜੀ ਹਾਂਜੀ ਹਾਂਜੀ, ਵੇਖੋ ਫੁੱਲ ਪਏ ਆ।
ਲਓ ਬਾਈ ਜੀ, ਤੇ ਜਿਹੜੇ ਆਪਾਂ ਬਾਜ਼ਾਰੋਂ ਬੂਟੇ ਬਾਟੇ ਲੈਂਦੇ ਉਹਨਾਂ ਨੂੰ ਵੈਸੇ ਬਾਈ ਥੋੜਾ ਜਿਹਾ ਘੱਟ ਹੀ ਫਲ ਲੱਗਦਾ।
ਹਾਂਜੀ, ਤੇ ਨਾ ਘੱਟ ਭਾਜੀ। ਹਾਂਜੀ, ਇਹ ਤੁਹਾਡੇ ਹਿਸਾਬ ਨਾਲ ਜੱਗੇ ਭਾਜੀ ਤੁਸੀਂ ਲਗਾਉਂਦੇ ਰਹੇ, ਕਿੰਨੇ ਕੁ ਦਿਨਾਂ ਦੇ ਹੋਣਗੇ ਤੁਹਾਡੇ ਅੰਦਾਜ਼ੇ ਨਾਲ?
ਹਾਂਜੀ। ਮੰਨ ਲਓ ਕੋਈ ਹੋਊਗਾ ਕੋਈ 25 30 ਕੁ ਦਿਨ ਇੰਨਾ ਵੀ ਹੈ ਨਾ।
20-25 ਦਿਨਾਂ ਦੇ ਹੋਣਗੇ ਵੱਧ ਤੋਂ ਵੱਧ। ਹਾਂਜੀ, ਤੇ ਆ ਜਾਓ ਇੱਧਰ ਵਿਖਾਉਂਦੇ ਆ।
ਹੂੰ।
ਇਹ ਭਾਜੀ ਬਤਾਊਂ ਜੇ।
ਲਓ ਬਾਈ ਜੀ ਬੈਂਗਣ।
ਇਹ ਭਾਜੀ ਇੱਕ ਬੂਟੇ ਨੂੰ ਨਾ ਘੱਟੋ ਘੱਟ ਵੀ ਤੇ 70-70 ਬਤਾਊਂ ਲੱਗਦੇ ਜੀ।
ਅੱਛਾ ਜੀ।
ਅੱਛਾ।
ਇਹ ਤੋਂ ਤੀਜੀ ਰੀ ਤੋੜ ਲਏ ਬਤਾਊਂ, ਤੀਜੀ ਰੀ ਤਿਆਰ ਹੋ ਗਏ ਫੇਰ ਇੱਥੇ।
ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ।
ਹਾਂਜੀ, ਤੇ ਆਹ ਦੂਜੀ ਮਿਰਚ ਆ।
ਲਓ ਬਾਈ ਜੀ, ਘਰ ਦੀਆਂ ਮਤਲਬ ਥਾਂ ਕਿੰਨਾ ਕੁ ਹੋਊਗਾ ਜੇ ਤਕਰੀਬਨ?
ਹਾਂ, ਵੇਖ ਲਓ ਭਾਜੀ, ਤੁਹਾਡੇ ਹਿਸਾਬ ਨਾਲ ਕਿੰਨਾ ਕੁ ਹੋਊਗਾ ਵੱਧ ਤੋਂ ਵੱਧ।
ਹੋਊ 2 ਮਰਲੇ
ਸਾਰਾ ਜਿਹੜਾ ਟੋਟਲ ਆ 5-4 ਮਰਲੇ ਹੋਊਗਾ, 5-6 ਮਰਲੇ ਹੋਊ, 5-6 ਮਰਲੇ ਹੋਊ ਕਿ ਨਹੀਂ?
ਸਾਰੇ ਉਹ ਐਂਡ ਤੱਕ। ਠੀਕ ਹੈ, ਠੀਕ ਹੈ।
ਕੋਈ ਮਿਣਿਆ ਨਹੀਂ ਵੈਸੇ ਹੀ।
ਹੋਣਾ ਫਿਰ ਇੰਨਾ ਕੁ। ਹੂੰ ਹੂੰ।
ਹਾਂਜੀ, ਆਹ ਬਤਾਊਂ ਆ, ਇਹ ਹੁਣ ਨਵੇਂ ਬੀਜ ਆਪਾਂ ਤਿਆਰ ਕੀਤੇ ਸੀ, ਇਹਨਾਂ ਨੂੰ ਗਰਘੋਂਗੇ ਬਤਾਊਂ ਕਹਿ ਦਿੰਦੇ ਆ।
ਅੱਛਾ ਜੀ।
ਇਹ ਪਹਿਲੀ ਰੀ ਆਏ।
ਗਰਕੋਂਗੇ।
ਹਾਂਜੀ ਹਾਂਜੀ, ਇਹ ਨਾ ਪਹਿਲੀ ਰੀ ਆਏ ਆ, ਗਰਘੋਂਗੇ ਬਤਾਊਂ ਕਹਿ ਦਿੰਦੇ ਇਹਨਾਂ ਨੂੰ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਇਹ ਐਡੇ ਐਡੇ ਲੰਮੇ ਹੁੰਦੇ ਆ, ਹੱਥ ਹੱਥ ਜਿਹੜੇ।
ਅੱਛਾ ਜੀ, ਹੱਥ ਹੱਥ ਜਿੱਡੇ। ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਇਹ ਆ ਪੰਜ ਬੂਟੇ ਆਪਾਂ ਸਪੈਸ਼ਲ ਤਿਆਰ ਕੀਤੇ ਸੀ ਪਹਿਲੀ ਰੀ।
ਤੇ ਲਓ ਬਾਈ, ਜਿਨ੍ਹਾਂ ਦੇ ਵੀਰਾਂ ਭਰਾਵਾਂ ਦੇ ਘਰ ਥਾਂ ਥੂ ਲਾਗੇ ਘਰ ਦੇ ਹੁੰਦਾ ਵਾ ਤੇ ਸਬਜ਼ੀ ਪਾਣੀ ਦਾ ਤੁਸੀਂ ਕੰਮ ਘਰੇ ਕਰ ਸਕਦੇ ਜੇ ਤੇ ਕੋਈ ਵੀ ਸਪਰੇਅ ਨਹੀਂ ਇਹਨਾਂ ਨੂੰ।
ਹੂੰ ਹਾਂਜੀ ਹਾਂਜੀ, ਘਰੇ ਕਰ ਸਕਦੇ ਆ। ਤੇ ਆਹ ਭਾਜੀ ਸਪੈਸ਼ਲ ਤਿਆਰ ਕੀਤਾ ਆਪਣਾ ਬਾਥੂ।
ਅੱਛਾ ਜੀ, ਇਹ ਵੀ।
ਇੱਕ ਤੇ ਸਿਆਲ ਚ ਮੰਨ ਲਓ ਹੁੰਦਾ ਨਾ ਬਾਥੂ ਆਪਾਂ ਜਿਹੜਾ ਪਾਉਂਦੇ ਆ, ਇਹ ਸਪੈਸ਼ਲ ਆਪਾਂ ਦੋ ਬੂਟੇ ਤਿਆਰ ਕੀਤੇ ਆਪ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਗਰਮੀਆਂ ਦੇ ਸਾਗ ਵਾਸਤੇ ਭਾਜੀ, ਇੱਕ ਵਾਰੀ ਤੋੜ ਕੇ ਸਾਗ ਧਰ ਲਿਆ ਜੀ ਆਪਾਂ ਇੱਕ ਵਾਰੀ ਦਾ ਬਿਲਕੁਲ।
ਠੀਕ ਹੈ। ਲਓ ਬਾਈ, ਇੱਕ ਬੂਟੇ ਤੋਂ ਇੱਕ ਵਾਰੀ ਤਾਂ ਲੱਥ ਜਾਂਦਾ ਹੈ।
ਭਾਜੀ ਵੇਖਿਓ ਤੁਸੀਂ, ਆ ਵੇਖੋ ਫੋੜ ਫੁੱਟਣ ਡਈ ਆ ਨਾ, ਐਨਾ ਨਾ ਲੱਥ ਜਾਣਾ।
ਫੋੜ ਵੀ ਫੁੱਟਣ ਦੀ ਤੇ ਹੈ ਵੀ ਚੌੜਾ ਪੂਰਾ ਹੋਇਆ ਪਿਆ ਵਾ।
ਹਾਂਜੀ
ਤੇ ਕਰੋ ਚੈੱਕ, ਪੂਰੀ ਹਰਿਆਲੀ ਵਿੱਚ ਆ ਤੇ ਕੋਈ ਸੁੰਡੀ ਸਾਂਡੀ ਨਹੀਂ ਆ ਤੇ ਕੋਈ ਵੀ।
ਹਾਂਜੀ, ਇਹ ਦੋ ਬੂਟੇ ਆਪ ਤਿਆਰ ਕੀਤੇ ਆਪਾਂ।
ਅੱਛਾ ਜੀ।
ਹਾਂਜੀ, ਇਹ ਭਾਜੀ ਕੱਦੂ।
ਤੇ ਆਹ ਕਾਹਦਾ ਬੂਟਾ? ਇਹ ਵੀ ਕੱਦੂ ਆ।
ਇਹ ਭਾਜੀ ਕੱਦੂ ਆ ਤੇ ਬਹੁਤ ਹੀ ਵਧੀਆ ਇਹ ਕੱਦੂ,
ਠੀਕ ਹੈ, ਠੀਕ ਹੈ।
ਦੇਸੀ ਕੱਦੂ।
ਦੇਸੀ ਕੱਦੂ ਆ ਭਾਜੀ। ਇਹ ਮੱਛੀ ਨੂੰ ਸਵਾਦ ਬਣਦਾ, ਮੀਟ ਨੂੰ।
ਅੱਛਾ ਜੀ।
ਇਹਨੂੰ ਮੰਨ ਲਓ 12 ਮਹੀਨੇ ਕੱਦੂ ਲੱਗਣਗੇ।
ਠੀਕ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਧਰ ਆ ਕਰੇਲਿਆਂ ਦੀ ਗੱਲ ਆ ਗਈ।
ਹਾਂਜੀ ਹਾਂਜੀ, ਇਹ ਵੀ ਕਰੇਲੇ ਹੀ ਆ। ਹਾਂ, ਇਹ ਕਰੇਲੀਆਂ ਜੀ।
ਤੇ ਇਹ ਤੋਂ ਇਲਾਵਾ ਹੋਰ ਕਿਹੜੀ ਸਬਜ਼ੀ ਆ?
ਹੋਰ ਆਪਣੇ ਕੋਲੋਂ ਆਹ ਬਤਾਊਂ ਆ, ਆ ਚਾਰ ਪ੍ਰਕਾਰ ਦੇ ਬਤਾਊਂ ਆ, ਬਾਕੀ ਸਾਰਾ ਕੁਝ ਤੁਹਾਨੂੰ ਵਿਖਾਉਣੇ, ਆ ਜਾਓ ਫਿਰ।
ਅੱਛਾ ਜੀ।
ਆਹ ਹਰੇ ਬਤਾਊਂ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਆ ਵੇਖੋ ਹਰੇ ਬਤਾਊਂ ਆ।
ਲਓ ਬਾਈ ਜੀ, ਇੱਧਰ ਹਰੇ।
ਆ ਹਰੇ ਆ।
ਅੱਛਾ ਜੀ।
ਆ ਦੂਜੇ ਬਤਾਊਂ ਆ, ਕੁਛ ਚਿੱਟੇ ਆ।
ਅੱਛਾ ਜੀ।
ਹਾਂਜੀ, ਤੇ ਹਾਂ ਵੀ ਵੇਖੋ ਬੂਟਾ ਕਿੱਡਾ ਡੱਕਿਆ ਜੱਗੇ ਭਾਈ, ਵਿਖਾਓ।
ਹਰ ਵੈਰਾਈਟੀ ਆ ਗਏ। ਲਓ ਬਾਈ ਜੀ, ਇੱਧਰ ਵੀ ਪੂਰਾ ਫਲ ਪਿਆ ਵਾ।
ਹਾਂਜੀ।
ਹੈ 4-5 ਮਰਲੇ ਯਾਰ, ਇਹ ਸਬਜ਼ੀ ਸਾਰਾ ਪਿੰਡ ਹੀ ਖਾਂਦਾ ਬਾਈ ਕਹਿੰਦਾ।
ਤੇ ਇੱਧਰ ਵੇਖੋ, ਹਾਂ ਆਹ ਵੇਖੋ ਭਾਜੀ, ਇੱਧਰ ਵੇਖੋ, ਆਹ ਦੂਜੇ ਬਤਾਊਂ ਆ।
ਠੀਕ ਹੈ, ਬਲੈਕ।
ਬਲੈਕ, ਹਾਂਜੀ, ਆ ਵੇਖੋ।
ਲਓ ਬਾਈ ਜੀ, ਇੱਧਰ ਬਲੈਕ।
ਹਾਂਜੀ
ਪੂਰੀ ਲਿਸ਼ਕਿਆ ਤੇ
ਤੇ ਚੌਵਾਂ ਮਰਲਿਆਂ ਦੇ ਵਿੱਚ ਬਾਈ ਕਹਿੰਦਾ ਕਿ ਆਪਾਂ ਸੇਲ ਨਹੀਂ ਕਰਦੇ, ਜਿਹੜੇ ਵੀਰ ਭਰਾ ਨੂੰ ਲੋੜ ਹੁੰਦੀ ਆ, ਆ ਕੇ ਲੈ ਜਾਂਦਾ ਤੋੜ ਕੇ ਪੁੱਛ ਕੇ।
ਹਾਂਜੀ, ਤੇ ਆ ਹਾਂਜੀ ਆ ਦੂਜੇ ਜੀ ਡੋਡਾ ਬਤਾਊਂ ਜਿਹਨੂੰ ਕਹਿ ਦਿੰਦੇ ਆਪਾਂ।
ਗੋਲ।
ਠੀਕ, ਗੋਲ ਜੇ।
ਇਹ ਵੈਸੇ ਇਹਨੂੰ ਬੋਲ ਦਿੰਦੇ ਡੋਡਾ ਬਤਾਊਂ।
ਠੀਕ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਹਾਂ ਹਾਂ, ਤੇ ਆ ਵੀ ਬਤਾਊਂ ਆ, ਇਹ ਤੋਂ ਲਾਲੇ ਅੱਜ।
ਲਓ ਬਾਈ, ਆਪੋ ਆਪਣੀ ਭਾਸ਼ਾ ਦੇ ਵਿੱਚ ਜਿਹੜੇ ਜਿਹੜੇ ਹਨਾ ਏਰੀਆ ਦੇ ਵਿੱਚ।
ਇਹਨੂੰ ਖੱਟੇ ਲੱਗਦੇ ਜੀ।
ਠੀਕ ਹੈ, ਠੀਕ ਹੈ। ਇਹਨੂੰ ਖੱਟੇ?
ਹਾਂਜੀ, ਇਹਨੂੰ ਖੱਟੇ ਲੱਗਦੇ।
ਖੱਟੇ ਖੱਟੇ ਰੰਗ ਦੇ।
ਹਾਂਜੀ, ਤੇ ਆਹ ਭਾਜੀ ਗੰਢੇ ਜੀ ਆਪਣੇ ਦੇਸੀ, ਇਹ ਗੰਢੇ ਆਪਣੇ ਬੀਜ ਤੋਂ ਤਿਆਰ ਕੀਤੇ, ਉਹ ਨਹੀਂ ਲਾਈ ਆਪਾਂ, ਮੰਨ ਲਓ ਪਨੀਰੀ ਨਹੀਂ
ਠੀਕ ਹੈ, ਠੀਕ ਹੈ। ਲਓ ਬਾਈ, ਪੀਲੇ ਕਲਰ ਦੇ। ਇਹ ਕੀ ਆ? ਅੱਛਾ,
ਕਣ ਨਹੀਂ ਲਾਇਆ।
ਲਾਈ।
ਠੀਕ ਹੈ, ਠੀਕ ਹੈ।
ਹਾਂ, ਇਹ ਵੀ ਕਰਦਾ।
ਇਹ ਵੀ ਘਰ ਦਾ ਤਿਆਰ ਕੀਤਾ।
ਆ ਜਾਓ ਤੇ ਵੇਖੋ ਭਾਜੀ ਧਨੀਆ, ਵੀਰ ਕਹਿੰਦੇ ਧਨੀਆ ਨਹੀਂ ਤਿਆਰ ਹੁੰਦਾ,
ਇੱਧਰ ਧਨੀਆ, ਸਭ ਕੁਝ ਤਿਆਰ ਹੁੰਦਾ, ਮਿਹਨਤ ਕਰਨੀ ਪੈਂਦੀ ਬਾਈ ਹਨਾ।
ਮਿਹਨਤ ਕਰਨੀ ਪੈਂਦੀ। ਹਾਂਜੀ
ਲਓ ਬਾਈ ਜੀ, ਮਿਹਨਤ ਕੀਤੀ ਬਾਈ ਨੇ ਤੇ ਪੂਰੇ ਇਹਨਾਂ ਗਰਮੀਆਂ 'ਚ ਲੈਣੇ ਆ ਨਜ਼ਾਰੇ, ਤੇ ਨਾਲੇ ਦੂਜੇ ਲਾਗੇ ਬੰਨੇ ਵੀਰ ਭਰਾ ਜਿੰਨੇ ਵੀ ਰਹਿੰਦੇ ਆ, ਸਾਰਿਆਂ ਲੈਣੇ ਆ ਨਜ਼ਾਰੇ।
ਹਾਂਜੀ, ਤੇ ਆਹ ਭਾਜੀ ਅੱਲਾਂ ਜੀ, ਆਹ ਅੱਲਾਂ ਦਾ ਬੂਟਾ ਭਾਜੀ, ਆ ਜਾਓ ਲਾਗੇ ਆ ਜਾਓ ਜੱਗੇ ਭਾਜੀ, ਆ ਜਾਓ, ਤੁਹਾਨੂੰ ਵਿਖਾਉਣਾ।
ਅੱਲ। ਠੀਕ ਹੈ, ਠੀਕ ਹੈ।
ਇਹ ਅੱਲਾਂ ਏ, ਇਹ ਬਾਂਹ ਬਾਂਹ ਜਿੱਡੀ ਅੱਲ ਲੱਥਿਆ ਕਰੂ ਇਹਨਾਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕਰੋ ਚੈੱਕ। ਤੇ 4-5 ਮਰਲੇ ਬਾਈ, ਜੇ ਕਿਸੇ ਨੇ ਮਤਲਬ ਇੰਨੇ ਕੁ 4-5 ਮਰਲਿਆਂ ਦੇ ਵਿੱਚ ਕਿਸੇ ਨੇ ਆਪਣਾ ਬਿਜ਼ਨਸ ਸਟਾਰਟ ਕਰਨਾ ਹੋਵੇ?
ਭਾਜੀ ਮੈਂ ਲਿਖ ਕੇ ਦੇ ਦੇਣਾ ਤੁਹਾਨੂੰ, 5 ਮਰਲੇ ਛੱਡੋ, 10 ਮਰਲੇ ਤੁਸੀਂ ਤਿਆਰ ਕਰ ਲਓ।
ਅੱਛਾ ਜੀ। ਅੱਛਾ ਜੀ।
ਬਹੁਤਾ ਨਹੀਂ ਆ, ਮੈਂ ਬਹੁਤਾ ਨਹੀਂ ਜ਼ਿਆਦਾ ਕਹਿੰਦਾ, 10 ਮਰਲਿਆਂ ਚੋਂ ਰੋਜ਼ ਤੁਸੀਂ 500-700 ਰੁਪਈਆ ਦਿਹਾੜੀ ਪਾਇਆ ਕਰੋ ਘਰ ਬੈਠੇ ਭਾਜੀ।
ਠੀਕ ਹੈ। 5-7 ਘਰ ਬੈਠੇ ਐ ਤਰੇਕ ਦੀ ਛਾਵੇਂ ਬਹਿ ਗਏ।
ਹੁਣ 60 ਰੁਪਈਏ ਕਿਲੋ ਭਾਜੀ ਭਿੰਡੀ ਆ, ਠੀਕ ਆ, ਉਹ ਕਿੰਨਾ ਕੁ ਥਾਂ, ਅੱਧਾ ਮਰਲਾ ਥਾਂ ਜੀ, 4 ਕਿਲੋ ਭਿੰਡੀ ਲੱਥੀ ਸਾਡੀ ਅੱਧੇ ਮਰਲੇ ਚੋਂ,
ਹਾਂਜੀ, ਬਿਲਕੁਲ ਸਹੀ ਗੱਲ ਆ। ਹਾਂਜੀ। ਠੀਕ ਹੈ, ਠੀਕ ਹੈ। 60 ਸਾਲ ਦੇ ਮੰਨ ਲਓ 240 ਰੁਪਏ ਹੋ ਗਏ ਉਹਦੇ।
240 ਹੋ ਗਏ ਅੱਧੇ ਮਰਲੇ ਚੋਂ।
ਹਾਂਜੀ।
ਤੇ ਬਾਕੀ ਕਰੇਲੇ ਵੇਖ ਲਓ ਕਿੰਨੇ ਲੱਗੇ ਆ, 50 ਰੁਪਈਏ ਦੇ ਕਰੇਲੇ ਵੀ ਹੋਣਗੇ ਨਾ, ਘੱਟੋ ਘੱਟ 5 ਕਿਲੋ ਕਰੇਲੇ ਲੱਥ ਜਾਣੇ ਆ।
ਠੀਕ ਹੈ, ਠੀਕ ਹੈ। 50 ਰੁਪਏ ਹੋਣੇ ਇਹਨਾਂ। ਸਹੀ ਗੱਲ ਆ।
ਸਹੀ ਆ।
ਵੀ ਮੰਨ ਲਓ 5-700 ਕਿਤੇ ਨਹੀਂ ਗਿਆ ਦਾ ਰੋਜ਼ ਦਾ।
ਬਾਕੀ ਭਾਜੀ ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ ਸਾਰਾ ਕੁਝ। ਲੋਕ ਵੇਖੋ ਬਾਹਰ ਜਾ ਕੇ ਵੀ ਕਈ ਕੁਝ ਕਰਨ ਡਏ ਆ, ਤੇ ਆਪਾਂ ਇੱਥੇ ਮੰਨ ਲਓ ਰਹਿ ਕੇ ਮਿਹਨਤ ਨਹੀਂ ਕਰ ਸਕਦੇ।
ਮਿਹਨਤਾਂ ਕਰਦੇ, ਸਹੀ ਗੱਲ ਆ।
ਜੱਗੇ ਭਾਜੀ ਆਹ ਵੀ ਬਤਾਊਂ ਜੇ।
ਅੱਛਾ ਜੀ।
ਹਾਂਜੀ, ਇਹ ਵੀ ਤੁਹਾਨੂੰ ਇਹ ਵੀ ਵਿਖਾਉਣਾ ਸਾਰਾ ਕੁਝ, ਮੈਂ ਤਾਂ ਹੀ ਡਿਆ ਵਿਖਾਉਣ ਕਿ ਆਹ ਹੋਰ ਪ੍ਰਕਾਰ ਦੇ ਪਹਿਲੀ ਰੀ ਬਤਾਊਂ ਲਾਏ ਜਿਹੜੇ ਦੱਸਣ ਡਿਆ ਮੈਂ ਤੁਹਾਨੂੰ ਉੱਧਰ।
ਆਹ ਇੱਧਰ ਕੀ ਖੀਰਾ ਲੱਗਾ ਹੈ? ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਆਹ ਵੀ ਸ਼ਿਮਲਾ ਮਿਰਚ ਆ ਤੇ ਆਹ ਵੀ ਕੱਦੂ ਆ, ਇਹ ਗਰਮੀਆਂ ਵਾਲੇ ਕੱਦੂ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਅੱਛਾ।
ਆਹ ਘੀਆ ਤੋਰੀ ਭਾਜੀ, ਆਹ ਘੀਆ ਤੋਰੀ ਆ ਜਿਹੜੀ, ਤੇ ਆਹ ਵੇਖੋ ਆਹ ਖੀਰੇ ਜੀ,
ਅੱਛਾ, ਘੀਆ ਤੋਰੀ ਆ। ਠੀਕ ਹੈ, ਠੀਕ ਹੈ। ਆਹ ਖੀਰੇ ਬਾਈ ਲੱਗਣੇ ਵੀ ਚਾਲੂ ਹੋ ਗਏ ਆ।
ਆਹ ਵੇਖੋ ਕੋਈ ਸਪਰੇਅ ਤੋਂ ਬਿਨਾਂ ਜੀ।
ਤੇ ਕਈ।
ਆਹ ਵੇਖੋ ਆਹ ਬੂਟੇ ਵੇਖ ਲਓ ਕਿੱਡੇ ਕਿੱਡੇ ਆ ਜੀ, ਤੇ ਖੀਰੇ ਲੱਗਣ ਵੀ ਡੈ ਪਏ ਜੀ ਇਹਨੂੰ।
ਅੱਛਾ ਜੀ, ਸਾਰੀ ਸਬਜ਼ੀ ਚ। ਠੀਕ ਹੈ, ਠੀਕ ਹੈ। ਲਓ ਬਾਈ, ਅਜੇ ਫੁੱਟ ਫੁੱਟ ਦੇ ਬੂਟੇ ਹੋਏ ਆ ਤੇ ਫਲ ਪੈਣਾ ਜਿਹੜਾ ਚਾਲੂ ਹੋਇਆ ਵਾ।
ਆਹ ਭਾਜੀ ਹਾਂਜੀ, ਆਹ ਵੀ ਸ਼ਿਮਲਾ ਮਿਰਚ ਆ, ਇਹ ਚ ਦੋ ਪ੍ਰਕਾਰ ਦੀ ਹੁੰਦੀ ਸ਼ਿਮਲਾ ਮਿਰਚ, ਇੱਕ ਗੋਲ ਹੁੰਦੀ ਆ, ਲੰਮੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਇਹਨੂੰ ਵੀ ਫੁੱਲ ਫਲ ਪਏ ਹਨਾ।
ਹਾਂਜੀ, ਇਹਨੂੰ ਫੁੱਲ ਪੈ ਗਏ, ਇਹਨੂੰ ਹਫ਼ਤੇ ਤੱਕ ਤਿਆਰੀ ਆ।
ਆਹ ਵੇਖੋ ਬਾਈ ਜੀ, ਫੁੱਲ ਫਲ ਇਹਨਾਂ ਨੂੰ ਵੀ ਪਏ ਆ ਪੂਰੇ।
ਹਾਂਜੀ,
ਤੇ ਜਿਹੜੀ ਇਹ ਸਾਰੀ ਸਬਜ਼ੀ ਜਿਹੜੀ ਆ ਬਾਈ ਹੁਣਾਂ ਲਾਈ ਆ, ਸਾਰੀ ਘਰ ਦੀ ਆ।
ਤੇ ਹਾਂਜੀ, ਆਹ ਪੜੋਲ ਜੇ ਭਾਜੀ।
ਪੜੁੱਲ।
ਹਾਂਜੀ।
ਠੀਕ ਹੈ, ਠੀਕ। ਉਹ ਜਿਹੜੇ ਉਹ ਲੰਮੇ।
ਨਾ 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 ਭਾਜੀ, ਇਹ ਬਾਂਹ ਬਾਂਹ ਜਿੱਡੇ ਹੁੰਦੇ ਪੜੋਲ।
ਹਾਂ। ਅੱਛਾ ਅੱਛਾ, ਠੀਕ ਹੈ, ਠੀਕ।
ਸਾਡੇ ਮੰਨ ਲਓ ਆਪਾਂ ਨੂੰ ਇਲਾਕੇ ਦੀ ਬੋਲੀ ਆ, ਅਸੀਂ ਇਹਨਾਂ ਨੂੰ ਚਿੱਟੇ ਰੰਗ ਦੇ ਹੁੰਦੇ ਆ ਇਹ।
ਹਾਂਜੀ ਹਾਂਜੀ। ਅੱਛਾ ਜੀ।
ਇਹ ਮੰਨ ਲਓ ਬਹੁਤ ਹੀ ਜ਼ਿਆਦਾ ਸਵਾਦ ਭਾਜੀ ਬਣਦੇ ਆ। ਇਸ ਬੂਟੇ ਨੂੰ ਘੱਟੋ ਘੱਟ 50 ਪੜੋਲ ਲੱਗਣਗੇ।
ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ, ਇੱਕ ਵਾਰੀ ਦਾ।
ਹਾਂਜੀ, ਇੱਕ ਵਾਰੀ ਇਹ ਪੜੋਲ ਜੇ।
ਠੀਕ ਹੈ, ਠੀਕ। ਮਤਲਬ ਇੱਕ ਵਾਰੀ ਦੇ ਵਿੱਚ ਉਹ ਕਿੰਨਾ ਹੋਊਗਾ, ਕੋਈ 2 ਕਿਲੋ, 4 ਕਿਲੋ?
ਨਹੀਂ, ਇੱਕ ਵਾਰੀ ਚ ਭਾਜੀ ਘੱਟੋ ਘੱਟ 10 ਕਿਲੋ ਲੱਥਣਗੇ।
ਠੀਕ ਹੈ, ਠੀਕ ਹੈ। ਲਓ ਭਾਜੀ, ਇੱਕ ਵਾਰੀ 'ਚ 10 ਕਿਲੋ, ਤੇ ਉਹ ਵੀ 50 ਦੇ ਹਿਸਾਬ ਨਾਲ ਲਾ ਲਓ ਤੇ 500 ਦੇ ਸਿੱਧੇ।
ਹਾਂਜੀ, ਆਪਾਂ ਇੱਕੋ ਹੀ ਵੱਲ ਤਾਂ ਹੀ ਲਾਈ ਆ 50 ਦੇ ਹਿਸਾਬ ਨਾਲ 500 ਦੇ। ਹਾਂਜੀ, ਤੇ ਆਹ ਕਰੇਲੇ ਫੇਰ ਭਾਜੀ, ਆਹ ਵੇਖੋ ਕਰੇਲੇ, ਆਹ ਵੇਖੋ,
ਤੇ ਇੱਧਰ ਆ ਕਰੇਲੇ ਬਹੁਤ। ਲਓ ਭਾਜੀ, ਇੱਧਰ ਵੀ ਲੱਗੇ ਆ ਕਰੇਲੇ।
ਇਹ ਵੀ ਭਰਿਆ ਹੀ ਪਿਆ ਥੱਲੇ ਬੂਟਾ ਸਾਰਾ।
ਠੀਕ ਹੈ, ਠੀਕ ਹੈ।
ਹਾਂਜੀ, ਆ ਜਾਓ।
ਲਓ ਭਾਜੀ, ਹੋਰ ਅੱਗੇ ਬਾਈ ਕਹਿੰਦਾ ਕਿ ਦਿਖਾਉਂਦੇ ਆ।
ਤੇ ਇਹ ਜੱਗੇ ਭਾਜੀ ਆਪਾਂ ਕੀਤਾ ਆਪਣਾ ਕਮਾਦ ਤਿਆਰ।
ਅੱਛਾ ਜੀ।
ਹਾਂਜੀ,
ਇਹ ਕਿਹੜੇ ਨੇ ਨੰਬਰਾਂ ਦਾ ਹੁੰਦਾ ਇਹਨਾਂ ਦਾ ਕੋਈ ਸੀ ਹਿਸਾਬ ਕਿਤਾਬ?
ਇਹ ਭਾਜੀ 85 ਕਮਾਦ ਆ।
ਅੱਛਾ ਜੀ।
ਆਹ ਜਿਹੜਾ ਉਤਲਾ ਕਮਾਦ ਤੁਹਾਨੂੰ ਵਿਖਾਉਂਦੇ 85 ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ 85 ਕਮਾਦ ਆ ਇਹ।
ਤੇ ਆ ਜਿਹੜੀ ਆਪਾਂ ਪੀਂਦੇ ਆ ਰੇਹੜੀਆਂ ਰੂੜੀਆਂ ਤੋਂ, ਉਹ ਵੀ 85 ਦੀ ਹੈ ਨਾ?
ਹਾਂ, ਉਹ 85 ਕਮਾਦ ਹੁੰਦਾ ਜਿਹਦੀ ਆਪਾਂ ਰੋਹ ਪੀਂਦੇ ਆ। ਸਭ ਤੋਂ ਮਿੱਠਾ ਤੇ ਪੋਲਾ ਕਮਾਦ ਇਹ ਆ।
ਬਹੁਤ ਮਿੱਠੀ ਹੁੰਦੀ ਹੈ ਨਾ। ਠੀਕ ਹੈ, ਠੀਕ ਹੈ।
ਚੂਪਣ ਦੇ ਹੱਕ 'ਚ ਵੀ ਬੈਸਟ ਹੈ ਇਹ।
ਠੀਕ ਹੈ, ਠੀਕ ਹੈ।
ਤੇ ਇਹ ਵਿੱਚ ਭਿੰਡੀਆਂ ਫੇਰ ਆਪਾਂ ਤਿਆਰ ਕੀਤੀਆਂ।
ਅੱਛਾ, ਇਹਦੇ ਵਿੱਚ ਵਿੱਚ ਲਾਤੀਆਂ।
ਹਾਂ, ਇਹਦੇ ਵਿੱਚ ਲਾਤੀਆਂ। ਹਾਂਜੀ, ਆ ਜਾਓ।
ਠੀਕ ਹੈ, ਠੀਕ ਹੈ।
ਇਹ ਫੇਰ ਕੱਦੂ ਆ।
ਅੱਛਾ ਜੀ।
ਉਹ ਹੈਗਾ 099 ਕਮਾਦ ਥੱਲੇ। ਸਭ 099 ਸਭ ਤੋਂ ਟੌਪ ਦਾ ਗੁੜ ਇਹਦਾ ਪੈਂਦਾ 099 ਦਾ।
099। ਅੱਛਾ ਜੀ, ਜਿਹੜਾ ਆਪਾਂ ਦੇਸੀ ਘਰ ਚ ਖਾਂਦੇ।
ਹਾਂ ਜੀ, ਦੇਸੀ ਘਰ ਚ ਖਾਂਦੇ। ਹਾਂਜੀ, ਇਹ ਆਪਾਂ ਹਜੇ ਬੀਜ ਤਿਆਰ ਨਹੀਂ ਕਰਨਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੇ ਹੋਰ ਵੀ ਕਿਸੇ ਵੀਰ ਭਰਾ ਨੇ ਜਾਣਕਾਰੀ ਲੈਣੀ ਹੋਵੇ ਤੇ ਵੀਰ ਦਾ ਆਪਾਂ ਨੰਬਰ ਦਿੰਦੇ ਆ ਵੀਡੀਓ ਦੇ ਵਿੱਚ ਹੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਹੋਵੇ।
ਤੇ ਹਾਂਜੀ ਹਾਂਜੀ।
ਆਜੋ, ਤੁਹਾਨੂੰ ਹੋਰ ਵਿਖਾ ਦਿੰਦੇ ਆ।
ਠੀਕ ਹੈ ਜੀ।
ਤੇ ਬਾਕੀ ਆਪਾਂ ਲਸਣ ਪੁੱਟਤਾ, ਤੁਹਾਨੂੰ ਲਸਣ ਕਿਤੇ ਵਿਖਾਉਣਾ ਸੀ ਭਾਜੀ।
ਅੱਛਾ ਜੀ।
ਲਸਣ ਪੁੱਟਤਾ ਹੁਣ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਆਹ ਵੇਖੋ ਭਾਜੀ, ਆਹ ਵੀ ਮੈਂ ਤਿਆਰ ਕੀਤੀ ਆ ਕਰੇਲੇ ਦੀਆਂ ਵੱਲਾਂ।
ਅੱਛਾ ਜੀ।
ਆਹ ਵੇਖੋ ਕਰੇਲੇ, ਟੀਂਡੇ, ਉਹ ਚ ਫੇਰ ਟੀਂਡੇ ਲਾਤੇ ਆ ਥਾਂ ਬਣਾ ਕੇ।
ਲਓ ਬਾਈ, ਇੱਧਰ ਵੀ ਆ ਕਰੇਲੇ ਕਰੂਲੇ ਬਾਈ ਹੋਣਾ ਨੇ। ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ
ਤੇ ਲਓ ਵੀ, ਇਹ ਜਿਹੜੀ ਸਾਰੀਆਂ ਸਬਜ਼ੀਆਂ ਦਿਖਾਈਆਂ, ਕੋਈ ਸਪਰੇਅ ਨਹੀਂ ਤੇ ਕੋਈ ਖਾਦ ਨਹੀਂ ਇਹਨਾਂ ਨੂੰ।
ਹਾਂਜੀ, ਨਾ ਨਾ, ਕੋਈ ਸਪਰੇਅ ਨਹੀਂ ਆ, ਵੇਖੋ ਰੂੜੀ ਆ ਬਸ।
ਠੀਕ ਹੈ, ਠੀਕ ਹੈ।
ਇੱਥੋਂ ਆਪਾਂ ਪਾਣੀ ਘਰੋਂ ਛੱਡਣਾ, ਗੋਹੇ ਵਾਲਾ ਪਾਣੀ ਭਾਈ ਛੱਡਣਾ 2 ਦਿਨ ਛੱਡ ਕੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਠੀਕ।
ਤੇ 2 ਦਿਨ ਛੱਡ ਕੇ।
ਗੋਹੇ ਵਾਲਾ ਪਾਣੀ ਛੱਡਣਾ ਆਪਾਂ ਇਹਨਾਂ ਨੂੰ, ਕੋਈ ਖਾਦ ਨਹੀਂ ਇਹਨਾਂ ਨੂੰ ਪਾਉਣੀ।
ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ।
ਹਾਂਜੀ, ਕੋਈ ਗੱਲਬਾਤ ਨਹੀਂ ਹੋਰ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਚਲੋ ਵੀਰ ਸਾਡੇ ਤੋਂ ਸਿਆਣੇ ਹੀ ਆ, ਅਸੀਂ ਤੇ ਕਹਿੰਦੇ ਆ ਵੀ।
ਬਾਈ, ਇੱਕ ਆਪਣਾ ਨੰਬਰ ਜ਼ਰੂਰ ਬੋਲ ਦਿਓ।
ਭਾਜੀ ਨੰਬਰ ਮੇਰਾ ਹੈਗਾ ਜੀ 9041796783।
ਠੀਕ ਹੈ ਜੀ।
ਬਗੀਚਾ ਸਿੰਘ ਮੇਰਾ ਨਾਂ ਜੇ, ਪਿੰਡ ਮੇਰਾ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ?
ਲਓ ਬਾਈ ਜੀ, ਜੇ ਕਿਸੇ ਵੀਰ ਭਰਾ ਨੇ ਹੋਰ ਕੋਈ ਜਾਣਕਾਰੀ ਫਸਲ ਦੇ ਬਾਰੇ ਪੁੱਛਣੀ ਹੈ ਤੇ ਬਾਈ ਦੇ ਨਾਲ ਕਰ ਲਿਓ ਕੰਟੈਕਟ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਦਾ ਵੈਸੇ ਵਪਾਰ ਦਾ ਵੀ ਕੰਮ ਜੇ।
ਆਪਣਾ ਮੱਝਾਂ ਗਾਵਾਂ ਦਾ ਵਪਾਰ ਆ ਨਾਲ।
ਠੀਕ ਹੈ, ਠੀਕ ਹੈ ਜੀ।
ਚਲੋ ਇਹ ਤੇ ਆਪਾਂ ਮੈਨੂੰ ਸ਼ੌਂਕ ਹੀ ਆ ਭਾਜੀ, ਨਾਲ ਨਾਲ ਆਪਾਂ ਨੂੰ ਸ਼ੌਂਕ ਆ।
ਠੀਕ ਹੈ, ਠੀਕ ਹੈ ਜੀ।
ਹੁਣ ਆਪਾਂ ਮਾਂਹ ਵੀ ਬੀਜੇ ਆ, ਉਧਰ ਪੈਲੀ 'ਚ ਆ, ਤੇ ਮੰਨ ਲਓ ਪਕਾਵੀਂ ਜਵਾਰ ਵੀ ਨਾਲ ਤਿਆਰ ਕਰਨ ਦੇ, ਉਧਰ ਜਵਾਰ ਤੇ ਆ ਡੇੜੀ ਹੋਈ ਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਦਾ।